ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਬੋਹਜਾ ਦੇ ਵਾਸੀਆਂ ਦੀ ਜ਼ਿੰਦਗੀ ਕਿਸੇ ਨਰਕ ਤੋਂ ਘੱਟ ਨਹੀਂ। ਪਿਛਲੇ ਲੰਬੇ ਸਮੇਂ ਤੋਂ ਛੱਪੜ ਦੀ ਸਫਾਈ ਨਾ ਹੋਣ ਕਾਰਨ ਗਲੀਆਂ ਵਿੱਚ ਗੰਦਾ ਪਾਣੀ ਖੜ੍ਹਾ ਹੈ, ਜਿਸ ਵਿੱਚੋਂ ਲੰਘਣ ਲਈ ਪਿੰਡ ਵਾਸੀ ਮਜਬੂਰ ਨੇ। ਹਾਲਾਤ ਇਹੋ ਜਿਹੇ ਬਣ ਚੁੱਕੇ ਨੇ ਕਿ ਕਈ ਘਰਾਂ ਅੰਦਰ ਵੀ ਗੰਦਾ ਪਾਣੀ ਵੜ ਗਿਆ ਹੈ। ਚਾਰ ਚਫੇਰੇ ਸਿਰਫ ਗੰਦਾ ਪਾਣੀ ਹੀ ਨਜ਼ਰ ਆ ਰਿਹਾ ਹੈ। ਰੋਜ਼ਾਨਾ ਕੰਮਕਾਜ ਲਈ ਘਰੋਂ ਨਿਕਲਣ ਵਾਲੇ ਤਾਂ ਕਿਸੇ ਤਰ੍ਹਾਂ ਇਹ ਗੰਦੇ ਪਾਣੀ ਵਿੱਚੋਂ ਨਿਕਲ ਲੈਂਦੇ ਨੇ, ਪਰ ਸਕੂਲੀ ਬੱਚੇ ਤਾਂ ਸਕੂਲ ਤੱਕ ਵੀ ਨਹੀਂ ਜਾ ਪਾ ਰਹੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੀ ਸਰਪੰਚਨੀ ਜਸਵੀਰ ਕੌਰ ਅਤੇ ਹੋਰ ਪਿੰਡ ਵਾਸੀਆਂ ਨੇ ਦੱਸਿਆ ਕਿ ਜਿੱਥੇ ਗਲੀਆਂ ਵਿੱਚ ਖੜੇ ਗੰਦੇ ਪਾਣੀ ਵਿੱਚੋਂ ਲੰਘਣ ਨਾਲ ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਫੈਲਣ ਦਾ ਡਰ ਬਣਿਆ ਰਹਿੰਦਾ ਹੈ, ਉੱਥੇ ਹੀ ਇਸ ਗੰਦੇ ਪਾਣੀ ਦੀ ਸਮੱਸਿਆ ਬਾਰੇ ਅਸੀਂ ਕਈ ਵਾਰ ਹਲਕਾ ਵਿਧਾਇਕ ਨੂੰ ਜਾਣੂ ਕਰਵਾ ਚੁੱਕੇ ਹਾਂ, ਪਰ ਅਜੇ ਤੱਕ ਕੋਈ ਹੱਲ ਨਹੀਂ ਕੀਤਾ ਗਿਆ। ਇਸ ਮੌਕੇ ਇਕੱਠੇ ਹੋਏ ਪਿੰਡ ਵਾਸੀਆਂ ਨੇ ਮੰਗ ਕੀਤੀ ਕਿ ਜੇਕਰ ਇੱਕ ਹਫ਼ਤੇ ਤੱਕ ਇਸ ਗੰਦੇ ਪਾਣੀ ਦੀ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ ਅਸੀਂ ਸੜਕਾਂ ਤੇ ਜਾਮ ਲਗਾਉਣ ਲਈ ਮਜਬੂਰ ਹੋਵਾਂਗੇ, ਜਿਸ ਦੀ ਪੂਰੀ ਜ਼ਿੰਮੇਵਾਰੀ ਹਲਕਾ ਵਿਧਾਇਕ ਅਤੇ ਬੀਡੀਪੀਓ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਹੋਵੇਗੀ।
ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੰਗਤ ਵੱਲੋਂ ਬੇਨਤੀ ਕੀਤੀ ਜਾਂਦੀ ਆ ਵੀ ਸਾਡੇ ਕਾ- ਪਿੰਡ ਵਿੱਚ ਬੋਝਾ ਪਿੰਡ ਗੁਰਦਾਸਪੁਰ ਜ਼ਿਲ੍ਹਾ, ਸਾਡੀ ਸੁਣਾਈ ਨਹੀਂ ਹੋਣ ਡਈ। ਸਾਡੇ ਘਰਾਂ ਦੇ ਵਿੱਚ ਪਾਣੀ ਖਲੋਤਾ। ਮੈਂ ਜਸਬੀਰ ਕੌਰ ਸਰਪੰਚਣੀ, ਇਹਨਾਂ ਦੀ ਕੋਈ ਸੁਣਾਈ ਨਹੀਂ। ਸਾਨੂੰ ਬਹੁਤ ਘਰ ਡੁੱਬੇ ਆ, ਸਾਨੂੰ ਕੋਈ ਨਹੀਂ ਪੁੱਛਦਾ ਦੱਸਦਾ, ਤੇ ਸਾਡੇ ਘਰਾਂ ਦੇ ਵਿੱਚ ਪਾਣੀ ਆ ਕੇ ਖਲੋਤਾ ਵਾ।
ਦਫ਼ਤਰਾਂ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਸ੍ਰੀ ਹਰਗੋਬਿੰਦਪੁਰ, ਪਿੰਡ ਬੋਝਿਆਂ ਤੋਂ ਬੋਲਦੇ ਹਾਂ। ਸਾਡੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਸਰਕਾਰ ਕਾਗਜ਼ਾਂ ਵਿੱਚ ਤੇ ਬਹੁਤ ਤਰੱਕੀਆਂ ਦੱਸਦੀ ਆ, ਪਰ ਪਿੰਡਾਂ ਦੇ ਵਿੱਚ ਜ਼ਮੀਨ ਪੱਧਰ ਤੇ ਆ ਕੇ ਵੇਖੋ ਜਨਤਾ ਦਾ ਕਿੰਨਾ ਬੁਰਾ ਹਾਲ ਆ। ਅਸੀਂ ਵੋਟਾਂ ਪਾਈਆਂ, ਸਰਕਾਰ ਬਣਾਈ, ਪਰ ਸਾਡਾ ਕੋਈ ਕੰਮ ਨਹੀਂ ਸਵਾਰਿਆ ਗਿਆ।
ਸਾਡਾ ਗ੍ਰੰਥ ਸਾਹਿਬ ਤੇ
ਨਾ ਤੇ ਸਾਡੇ ਪਿੰਡ ਵਿੱਚ ਕਿਸੇ ਦੇ ਜਿਹੜੇ ਗਰੀਬ ਨੇ ਉਹਨਾਂ ਦੇ ਨੀਲੇ ਕਾਰਡ ਬਣੇ ਆ। ਤੇ ਛੱਪੜ ਦਾ ਪਾਣੀ ਵੇਖੋ ਆਣ ਕੇ।
ਸਾਡੇ ਘਰ ਗ੍ਰੰਥ ਸਾਹਿਬ ਤੋਂ ਵੀ ਤਰਨ ਡਿਆ।
ਸਰਕਾਰ ਨੂੰ ਬੇਨਤੀ ਵੀ ਸਾਡੇ ਘਰ ਵਿੱਚ ਗਿਆ, ਜੇ ਅਸੀਂ ਸੰਗਤ ਨੇ ਕਿਤੇ ਜਾਣਾ, ਘਰ ਮਹਾਰਾਜ ਦੀ ਦੇਹ ਲਿਆਉਣੀ ਹੋਵੇ, ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਘਰ ਲਿਆਉਣਾ ਹੋਵੇ ਤੇ ਕਿਸ ਰਸਤੇ ਲੈ ਕੇ ਆਈਏ? ਵੇਖੋ ਪਾਣੀ, ਪਾਣੀ ਵੇਖੋ ਕਿਵੇਂ ਘਰਾਂ ਦੇ ਵਿੱਚ ਵੜਿਆ ਪਿਆ। ਵੇਖੋ, ਸਾਡੀ ਬੇਨਤੀ ਹੈ ਵੀ ਛੱਪੜ ਦੀ ਸਫਾਈ ਕਰਾਈ ਜਾਵੇ ਤੇ ਘਰ ਨੂੰ ਆਉਣ ਵਾਲਾ ਰਸਤਾ ਪੱਕਾ ਕਰਵਾਇਆ ਜਾਵੇ, ਤਾਂ ਜੋ ਅਸੀਂ ਆਰਾਮ ਨਾਲ ਰਹਿ ਸਕੀਏ। ਜਦੋਂ ਦੀ ਸਰਕਾਰ ਬਣੀ ਆ, ਬਹੁਤ ਵਾਰ ਦਫ਼ਤਰਾਂ ਦੇ ਧੱਕੇ ਖਾਧੇ ਨੇ, ਬਲਾਕ ਅਫਸਰਾਂ ਨੂੰ ਵੀ ਕਿਹਾ ਵਾ, ਮੌਕੇ ਦੇ ਐਮ ਐਲ ਏ ਵੀ ਆਏ ਨੇ, ਪਰ ਚਿੱਠੀਆਂ ਵੀ ਲਿਖ ਕੇ ਪਾਈਆਂ ਨੇ, ਪਰ ਕੋਈ ਅਸਰ ਨਹੀਂ ਹੋਇਆ।
ਚਿੱਠੀਆਂ ਵੀ ਲਿਖ ਕੇ ਦਿੱਤੀਆਂ।
ਸਾਡੀ ਬਾਰ-ਬਾਰ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਕਿ ਸਾਡੇ ਛੱਪੜ ਦੀ ਸਫਾਈ ਕੀਤੀ ਜਾਵੇ।
ਵੇਖੋ, ਸਾਡੇ ਬੱਚੇ ਵੀ ਡੁੱਬਣ ਨੂੰ ਤਿਆਰ ਹੋਏ ਆ।
ਬੱਚੇ ਸਕੂਲ ਨਹੀਂ ਜਾ ਸਕਦੇ, ਅਸੀਂ ਗੁਰਦੁਆਰੇ ਨਹੀਂ ਜਾ ਸਕਦੇ, ਅਸੀਂ ਬਹੁਤ ਪਰੇਸ਼ਾਨ ਆ।
ਇਹਨਾਂ ਦੀ
ਮਿਹਰਬਾਨੀ ਕਰਕੇ ਇਸ ਮਸਲੇ ਦਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਚੱਲ ਤੂੰ ਬੋਲ।
ਇੱਧਰ ਸਾਰੇ।